ਦੇ ਵਿੱਚ ਬਣੇ ਨੂੰ ਹੋਏ ਆ। 3 ਸਾਲ ਸਾਡੇ ਕੋਲ ਬਾਕੀ ਹਜੇ ਸਰਕਾਰ ਦੇ, ਪੰਜਾਬ ਸਰਕਾਰ ਦੇ ਬਚਦੇ ਆ, ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਜਿਨ੍ਹਾਂ ਨੇ ਫੈਸਲਾ ਕੀਤਾ ਹੋਇਆ ਕਿ 3 ਸਾਲ ਜਿਹੜੇ ਆ, ਜੋ ਸਾਡਾ ਪੈਸਾ ਕੇਂਦਰ ਸਰਕਾਰ ਨੇ ਰੋਕਿਆ ਹੋਇਆ, ਫਿਰ ਮੋਦੀ ਦੀ ਮਜਾਲ ਨਹੀਂ ਕਿ ਸਾਡੇ ਪੈਸੇ ਨੂੰ ਰੋਕ ਸਕੇ। 13 ਹੀ ਉਮੀਦਵਾਰ, 13 ਹੀ ਸਾਡੇ ਐਮਪੀ ਜਿਸ ਵੇਲੇ ਪਾਰਲੀਮੈਂਟ ਦੇ ਵਿੱਚ ਖੜ੍ਹੇ ਹੋ ਕੇ ਆਵਾਜ਼ ਉਠਾਉਣਗੇ, ਫਿਰ ਸਾਰਾ ਪੈਸਾ ਉਹਨਾਂ ਨੂੰ ਆਪਾਂ ਪੰਜਾਬ ਨੂੰ ਦੇਣਾ ਪਊਗਾ। ਆਓ ਸਾਰੇ ਆਪਾਂ ਇੱਕ ਇੱਕ ਦਿਨ ਜੋ ਹੈਗਾ, ਇੱਕ ਇੱਕ ਮਿੰਟ ਹੈਗਾ ਆ, ਜਿੱਥੇ ਜਿੱਥੇ ਆਪਣੇ ਰਿਸ਼ਤੇਦਾਰ ਵਾ, ਜਿੱਥੇ ਜਿੱਥੇ ਭਾਈਚਾਰਾ ਆ, ਆਪਾਂ ਸਾਰਿਆਂ ਨੂੰ ਇਹ ਬੇਨਤੀ ਕਰੀਏ ਕਿ ਇੱਕ ਇੱਕ ਵੋਟ ਜੋ ਹੈਗਾ ਆਮ ਆਦਮੀ ਪਾਰਟੀ ਦਾ ਝਾੜੂ ਨਿਸ਼ਾਨ ਵਾ, ਉੱਤੇ ਮੋਹਰਾਂ ਲਾ ਕੇ ਆਪਣੇ 13 ਹੀ ਉਮੀਦਵਾਰ ਜਿਤਾ ਕੇ ਪਾਰਲੀਮੈਂਟ ਦੇ ਵਿੱਚ ਭੇਜੀਏ, ਤਾਂ ਵਿਕਾਸ ਆਪਾਂ ਬੜੇ ਆਸਾਨੀ ਨਾਲ। ਉਹਨਾਂ ਨੂੰ ਅਸੀਂ ਵਿਕਾਸ ਦੇ ਵਰ੍ਹੇ ਮੰਨ ਕੇ 3 ਸਾਲ ਦੇ ਵਿੱਚ ਤਕਰੀਬਨ ਪੰਜਾਬ ਦੇ ਸਾਰੇ ਹੀ ਮਸਲੇ ਹੱਲ ਕਰ ਦੇਣੇ ਆ। ਅੱਜ ਉਹ ਤੀਸਰਾ ਵਰ੍ਹਾ ਆ, ਤੀਸਰਾ ਵਰ੍ਹਾ ਵਿਕਾਸ ਦਾ ਗਿਣ ਕੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਹਰ ਹਲਕੇ ਦੇ ਵਿੱਚ ਕੰਮ ਕਰਾਉਣੇ ਆ। ਆਓ ਸਾਰੇ ਹੀ ਆਪਾਂ ਸਰਕਾਰ ਦਾ ਹਿੱਸਾ ਬਣ ਕੇ ਆ ਜੋ ਜਲੰਧਰ ਦੀ ਲੋਕ ਸਭਾ ਸੀਟ ਆ, ਪਵਨ ਕੁਮਾਰ ਟੀਨੂ ਜੀ ਨੂੰ ਬਹੁਤ ਹੀ ਵੱਡੇ ਮਾਰਜਨ ਨਾਲ ਜਿਤਾ ਕੇ ਪਾਰਲੀਮੈਂਟ ਦੇ ਵਿੱਚ ਭੇਜੀਏ, ਜਿੱਥੇ ਸਾਡੇ ਸਾਰੇ ਮਸਲੇ ਹੱਲ ਕਰਨ ਲਈ ਉਹਨਾਂ ਨੇ ਜ਼ੋਰ ਵੀ ਪਾਉਣਾ ਆ ਔਰ ਸਾਰੇ ਪੈਸੇ ਜਿਹੜੇ ਰੁਕੇ ਹੋਏ ਆ ਉਹ ਲੈ ਕੇ ਵੀ ਆਉਣੇ ਆ। ਆਪਾਂ ਸਾਰੇ ਹੀ ਜਾਣਦੇ ਆ ਕਿ ਜੋ ਬੀਜੇਪੀ ਦੀ ਸਰਕਾਰ ਵਾ, ਉਹ ਪੰਜਾਬ ਦੇ ਹਿੱਤ ਵਿੱਚ ਨਹੀਂ ਕੰਮ ਕਰ ਰਹੀ। ਕਾਫੀ ਸਾਲਾਂ ਤੋਂ ਜੋ ਪੰਜਾਬ ਦਾ ਰੁਕਿਆ ਹੋਇਆ ਪੈਸਾ ਉਹਨਾਂ ਨੇ ਰੋਕ ਕੇ ਰੱਖਿਆ ਹੋਇਆ ਆ, ਉਹ ਡਿਵੈਲਪਮੈਂਟ ਬੇਸ ਤੇ ਪੈਸਾ ਲੱਗਣਾ ਆ। ਉਹਦੇ ਨਾਲ ਨਾਲ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਜਿਹੜੇ ਕਿ ਬਹੁਤ ਹੀ ਹਿੰਦੁਸਤਾਨ ਦੇ ਵਿੱਚ ਇੱਕ ਲਹਿਰ ਨੂੰ ਲੈ ਕੇ ਤੁਰੇ ਹੋਏ ਆ, ਲੋਕਾਂ ਦੇ ਮੁੱਦੇ ਪਹਿਲ ਦੇ ਆਧਾਰ ਤੇ ਹੱਲ ਕਰ ਰਹੇ ਆ ਔਰ ਬੀਜੇਪੀ ਦੀ ਸਰਕਾਰ ਨੇ
ਕੋਲ ਕੋਈ ਕੰਮ ਨੂੰ ਆਉਂਦਾ, ਕੋਈ ਪੁਲਿਸ ਮਹਿਕਮਾ, ਕੋਈ ਕਮੇਟੀ, ਕੋਈ ਤਹਿਸੀਲ ਦਾ ਦਫ਼ਤਰ, ਕੋਈ ਬਿਜਲੀ ਬੋਰਡ, ਲੋਕੀ ਮੈਨੂੰ ਐਮਸੀ ਸਾਹਿਬ ਕਹਿੰਦੇ ਕੰਮ ਕਰਾ ਦਿਓ, ਕਿਸੇ ਦੀ ਬਦਲੀ ਕਰਾ ਦਿਓ। ਮੈਨੂੰ ਕਹਿਣਾ ਪੈਂਦਾ ਵੀ ਸਾਡੀ ਸਰਕਾਰ ਨਹੀਂ, ਸਰਕਾਰ 4 ਸਾਲਾਂ ਨੂੰ ਆਊਗੀ ਤਾਂ ਫਿਰ ਤੁਹਾਡਾ ਕੰਮ ਕਰਾਵਾਂਗੇ। ਹੁਣ ਜਿਹਦਾ ਕੰਮ ਅੱਜ ਆ, ਉਹਨੂੰ ਮੈਂ 4 ਸਾਲ ਦੀ ਤਰੀਕ ਪਾਉਣਾ ਨਾ ਜਦੋਂ, ਉਹ ਕਹਿੰਦਾ ਇਹ ਕੀ ਗੱਲ ਹੋਈ, ਕੰਮ ਤਾਂ ਮੇਰਾ ਅੱਜ ਆ। ਸੋ ਭੈਣੋ, ਮੈਂ ਸੋਚਿਆ ਆਮ ਆਦਮੀ ਪਾਰਟੀ ਦੀ ਸਰਕਾਰ ਲੋਕਾਂ ਨੇ ਜਦ ਬਣਾ ਹੀ ਦਿੱਤੀ ਹੈ ਤਾਂ ਫਿਰ ਉਹਨਾਂ ਕੋਲੋਂ ਕੰਮ ਲਈਏ ਆਪਾਂ, ਉਹਨਾਂ ਦੇ ਨਾਲ ਹੋ ਕੇ ਸਹਿਯੋਗ ਕਰੀਏ। ਇਸ ਕਰਕੇ ਮੈਂ ਆਮ ਆਦਮੀ ਪਾਰਟੀ ਜੁਆਇਨ ਕੀਤੀ। ਹੁਣ ਉਹਨਾਂ ਨੇ ਮੈਨੂੰ ਚੋਣ ਲੜਾਤੀ ਆ, ਸੰਵਿਧਾਨ ਨੂੰ ਬਚਾਉਣ ਵਾਸਤੇ ਇਲੈਕਸ਼ਨ ਲੜਾਤੀ ਆ ਤੇ ਚਾਰ ਪੰਜ ਉਮੀਦਵਾਰ ਆ। ਆਮ ਪਾਰਟੀ ਵੱਲੋਂ ਮੈਂ ਆ, ਕਾਂਗਰਸ ਵੱਲੋਂ ਉਮੀਦਵਾਰ ਆ ਇੱਕ ਚਰਨਜੀਤ ਚੰਨੀ। ਹੁਣ ਜਰਾ ਮੈਨੂੰ ਇਹ ਦੱਸਿਓ ਹੱਥ ਖੜੇ ਕਰਕੇ, ਜਿਹੜੇ ਮੈਨੂੰ ਜਾਣਦੇ ਆ, ਜਿਹੜੇ ਆ ਤੇ ਪਹਿਚਾਣਦੇ ਆ, ਉਹ ਹੱਥ ਖੜਾ ਕਰੋ। ਆ ਮੇਰਾ ਖਿਆਲ ਮੈਨੂੰ ਨਿਆਣੇ ਵੀ ਜਾਣਦੇ, ਦੇਖ ਲਓ ਨਿੱਕੇ ਨਿੱਕੇ। ਕਈ ਵਾਰ ਉਹ ਨਿੱਕੇ ਨਿੱਕੇ ਨਿਆਣੇ ਦੇਖ ਲਓ ਆਉਂਦੇ ਹੀ ਮੇਰੇ ਨਾਲ ਹੱਥ ਮਿਲਾਉਂਦੇ। ਤੇ ਕਈ ਵਾਰੀ ਮੈਂ ਜਾਂਦਾ ਹੁੰਦਾ ਕੋਠਿਆਂ ਤੋਂ ਨਿਆਣੇ ਇਸ਼ਾਰਾ ਕਰਦੇ ਆ, ਉਹ ਟੀਨੂ ਅੰਕਲ ਜਾਂਦੇ। ਹੁਣ ਇਹ ਸਰਚ ਕਰਕੇ ਜਾਣਿਓ, ਖੜਾ ਕਰਿਓ ਜਿਹੜੇ ਕਾਂਗਰਸ ਦੇ ਉਮੀਦਵਾਰ ਜਿਹੜੇ ਮਿਲੇ ਆ ਹੁਣ ਕਦੇ। ਕੋਈ ਨਹੀਂ ਮਿਲਿਆ, ਕੋਈ ਨਹੀਂ ਜਾਣਦਾ। ਸੋ ਭਰਾਵੋ ਦੱਸੋ ਨਾ, ਮੇਰੇ ਕੋਲੋਂ ਕੋਈ ਕੰਮ ਕਰਾਉਣਾ, ਮੇਰੇ ਨਾਲ ਗੱਲ ਕਰਨਾ ਸੌਖਾ ਕਿ ਜਿਹਨੂੰ ਤੁਸੀਂ ਜਾਣਦੇ ਹੀ ਨਹੀਂ? ਉਹਦਾ ਫਾਇਦਾ ਆਪਾਂ ਤੁਹਾਨੂੰ ਫਾਇਦਾ ਇਹਦਾ ਆਪਣੇ ਦਾਸ ਦਾ ਹੈ, ਜਿਹਨੂੰ ਤੁਸੀਂ ਜਾਣਦੇ ਆ। ਸੋ ਉਹਦਾ ਤਾਂ ਘਰ ਵੀ 160 ਕਿਲੋਮੀਟਰ ਦੂਰ ਤੇ, ਉਹ ਤਾਂ ਇੱਥੇ ਦਾ ਰਹਿਣ ਵਾਲਾ ਵੀ ਨਹੀਂ, ਉਹਦਾ ਇੱਥੇ ਯੋਗਦਾਨ ਵੀ ਕੋਈ ਨਹੀਂ। ਹੁਣ ਕੋਈ ਬੰਦਾ ਹੋਟਲ 'ਚ ਰਹਿ ਕੇ, ਹੁਣ ਕੋਈ ਬੰਦਾ ਪੋਸਟਰ ਲਾ ਕੇ ਕਹੇ ਕਿ ਮੈਨੂੰ ਵੋਟਾਂ ਪਾ ਦਿਓ, ਬਈ ਭਾਈ ਪੋਸਟਰ ਤਾਂ ਇਦਾਂ ਹਰਭਜਨ ਸਿੰਘ ਜੋਗੀ ਦੇ ਵੀ ਬਹੁਤ ਲੱਗੇ ਹੁੰਦੇ ਸੀ, ਉਹ ਜਿਹੜਾ ਦਵਾਖਾਨਾ ਵਾਲੇ ਹੁੰਦੇ ਸੀ, ਸੋ ਕੰਮ ਨੂੰ ਬੁੱਕਤ ਹੁੰਦੀ ਹੈ। ਤੁਸੀਂ ਦੇਖ ਲਓ ਵੀ ਜਦੋਂ ਤੁਸੀਂ ਮੈਨੂੰ ਐਮਐਲਏ 2012 ਚ ਬਣਾਇਆ, ਆਪਣੀ ਸਰਕਾਰ ਸੀ, ਉਦੋਂ ਮੈਂ ਕਿੰਨੇ ਕੰਮ ਕੀਤੇ ਆ। ਉਦੋਂ ਹੀ ਸੀਵਰੇਜ ਦਾ ਕੰਮ ਸ਼ੁਰੂ ਹੋਇਆ ਆ, ਮੇਰਾ ਖਿਆਲ ਹਾਲੇ ਵੀ ਇਹਨਾਂ ਸਰਕਾਰਾਂ ਕੋਲ ਪੂਰਾ ਨਹੀਂ ਹੋਇਆ। ਆ ਕਾਂਗਰਸ ਪਿਛਲੀ 5 ਸਾਲ ਲੰਘ ਗਈ ਆ, ਪੂਰਾ ਕੰਪਲੀਟ ਨਹੀਂ ਕਰ ਸਕੀ, ਜਦ ਕਿ ਮੈਂ ਉਦੋਂ 23 ਕਰੋੜ ਰੁਪਈਆ ਦੇ ਕੇ ਗਿਆ, ਫਿਰ ਵੀ ਉਹ ਕੰਮ ਪੂਰਾ ਨਹੀਂ ਹੋਇਆ। ਆ ਫਲਾਈਓਵਰ ਆਪਣੇ ਆਦਮਪੁਰ ਦਾ 2016 ਸਤੰਬਰ 'ਚ ਮੈਂ ਸ਼ੁਰੂ ਕੀਤਾ, 90 ਕਰੋੜ ਦਾ ਪ੍ਰੋਜੈਕਟ ਕੇਂਦਰ ਸਰਕਾਰ ਦਾ ਸ਼ੁਰੂ ਕਰਾਤਾ। 2017 ਚ ਕਾਂਗਰਸ ਆ ਗਈ, 5 ਸਾਲ ਇਹਨਾਂ ਨੇ ਡੱਕਾ ਤੋੜ ਕੇ ਦੋਹਰਾ ਨਹੀਂ ਕੀਤਾ, ਅੱਜ ਵੀ ਉਦਾਂ ਹੀ ਖੜਾ ਹੈ। ਆ ਹੁਣ ਪਿਛਲੀ ਵਾਰੀ ਸੁਸ਼ੀਲ ਕੁਮਾਰ ਰਿੰਕੂ ਇੱਥੇ ਕਹਿ ਗਿਆ ਕਿ ਮੈਂ ਬਣਾ ਦੂੰਗਾ। ਸੁਸ਼ੀਲ ਕੁਮਾਰ ਰਿੰਕੂ ਜਿੱਤਦੇ ਹੀ ਉਹਦੀ ਅੱਟੀ ਸੱਟੀ ਦੂਏ ਪਾਸੇ ਲੱਗ ਗਈ। ਉਹਨੇ ਕੋਈ ਕੰਮ ਕਰਾਉਣ ਦੀ ਬਜਾਏ, ਉਹਨੇ ਪੁਲ ਦਾ ਕੰਮ ਕਰਾਉਣ ਦੀ ਬਜਾਏ ਪਤਾ ਨਹੀਂ ਡਰ ਗਿਆ, ਪਤਾ ਨਹੀਂ ਕੋਈ ਮਨ 'ਚ ਲਾਲਚ ਆ ਗਿਆ, ਇਹ ਤਾਂ ਹੁਣ ਰੱਬ ਜਾਣਦਾ। ਪਰ ਉਹ ਆਪਣੀ ਐਮਪੀ ਦੀ ਕੁਰਸੀ ਜਿਹੜੀ ਤੁਸੀਂ ਦਿੱਤੀ ਸੀ, ਤੁਸੀਂ ਵੋਟਾਂ ਪਾਈਆਂ, ਇੱਥੋਂ ਖਰਿਆ 11-12 ਹਜ਼ਾਰ ਦੀ ਲੀਡ ਸੀ ਇੱਥੋਂ ਆਮ ਆਦਮੀ ਪਾਰਟੀ ਦੀ। ਤੁਸੀਂ ਵੋਟਾਂ ਪਾ ਕੇ ਜਿਤਾਇਆ ਉਹਨੂੰ, ਲੇਕਿਨ ਉਹ ਤੁਹਾਡੀ ਜਿੱਤੀ ਹੋਈ, ਦਿੱਤੀ ਹੋਈ ਚੀਜ਼ ਨੂੰ ਠੁਕਰਾ ਕੇ ਚਲਾ ਗਿਆ। ਕੋਈ ਨਹੀਂ ਜਾਂਦਾ ਇਦਾਂ ਠੁਕਰਾ ਕੇ। ਸੋ ਭੈਣੋ, ਮੈਂ ਤੁਹਾਨੂੰ ਬੇਨਤੀ ਕਰਨ ਆਇਆ, ਚਾਹੇ ਆਈਟੀਆਈ ਆ, ਆਈਟੀਆਈ ਬਣਾਈ ਸੀ ਮੈਂ ਚਾਵਾਂ ਨਾਲ, ਭੰਗੜੇ ਪਾ ਕੇ ਸ਼ੁਰੂ ਕੀਤੀ ਆਪਾਂ ਨੀਲੇ ਭਾਜੀ ਉੱਥੇ ਭੰਗੜੇ ਪਾ ਕੇ, ਬੱਚਿਆਂ ਨੇ ਗਿੱਧੇ ਪਾਏ, ਨਿਆਣਿਆਂ ਦੇ ਦਾਖਲੇ ਹੋ ਗਏ ਉੱਥੇ। ਪਰ ਜਦੋਂ ਕਾਂਗਰਸ ਆ ਗਈ 2017 ਚ ਮਾਰਚ ਵਿੱਚ, ਇਹਨਾਂ ਨੇ ਆਉਂਦਿਆਂ ਨੇ ਉਹ ਬੰਦ ਕਰ ਦਿੱਤੀ। ਅੱਛਾ, ਬੰਦ ਕਿਉਂ ਕੀਤੀ? ਕਦੀ ਕਿਸੇ ਨੇ ਸੋਚਿਆ? ਸਤਿ ਸ਼੍ਰੀ ਅਕਾਲ ਜੀ। ਬੰਦ ਕਿਉਂ ਕੀਤੀ? ਬੰਦ ਇਸ ਕਰਕੇ ਕੀਤੀ ਵੀ ਜਿਹੜੇ ਮਹਿੰਦਰ ਸਿੰਘ ਕੇਪੀ ਆ, ਉਹ ਕੁੜਮ ਆ ਚਰਨਜੀਤ ਚੰਨੀ ਦੇ ਕੁੜਮ, ਤੇ ਮਹਿੰਦਰ ਕੇਪੀ ਹਾਰ ਗਏ 2017 ਚ। ਉਹਨਾਂ ਨੇ ਮੇਰੇ ਨਾਲ ਖੁੰਦਕ ਕੱਢਣ ਦੇ ਕਰਕੇ ਤੇ ਉਹ ਆਈਟੀਆਈ ਬੰਦ ਕਰਾਤੀ ਆਪਣੇ ਕੁੜਮ ਨੂੰ ਕਹਿ ਕੇ। ਤੇ ਮੈਂ ਵਿਧਾਨ ਸਭਾ 'ਚ ਉਹਨਾਂ ਨੂੰ ਕਿਹਾ, ਮੈਂ ਕਿਹਾ, ਭਰਾਵੋ, ਉਹ ਆਈਟੀਆਈ ਮੇਰੀ ਨਹੀਂ, ਉਹ ਆਦਮਪੁਰ ਦੀ ਆ, ਬੱਚਿਆਂ ਦੀ ਆ, ਉੱਥੇ ਬੱਚਿਆਂ ਨੇ ਪੜ੍ਹਨਾ ਹੈ, ਉਹਨੂੰ ਬੰਦ ਨਾ ਕਰਾਓ। ਜੇ ਤੁਸੀਂ ਚਾਹੁੰਦੇ ਆ ਮੈਨੂੰ ਡਾਊਨ ਕਰਨਾ ਤੇ ਮੇਰੀ ਲੀਕ ਨਾ ਮਿਟਾਓ, ਆਪਣੀ ਲੀਕ ਲੰਬੀ ਕਰੋ। ਤੁਸੀਂ ਉਹਨੂੰ ਪੋਲੀਟੈਕਨੀਕਲ ਬਣਾ ਦਿਓ, ਤੁਸੀਂ ਉਹਨੂੰ ਅਪਗ੍ਰੇਡ ਕਰ ਦਿਓ, ਉਹਨੂੰ ਵੱਡਾ ਕਰ ਦਿਓ, ਲੋਕੀ ਆਪੇ ਹੀ ਮੈਨੂੰ ਭੁੱਲ ਜਾਣਗੇ। ਉਹਨਾਂ ਨੇ ਉਹਨੂੰ ਵੱਡਾ ਕਰਨ ਦੀ ਬਜਾਏ ਉਹਨੂੰ 5 ਸਾਲ ਬੰਦ ਰੱਖਿਆ ਆਈਟੀਆਈ ਨੂੰ। ਤੇ ਬੰਦ ਕਰਾਉਣ ਵਾਲਾ ਉਹੀ ਆ ਜਿਹੜਾ ਇੱਥੋਂ ਹੁਣ ਉਮੀਦਵਾਰ ਆ ਕਾਂਗਰਸ ਪਾਰਟੀ ਦਾ, ਜਿਹਦਾ ਆਦਮਪੁਰ ਨਾਲ, ਜਲੰਧਰ ਨਾਲ ਕੋਈ ਲੈਣ ਦੇਣ ਹੀ ਹੈ ਨਹੀਂ, ਜਿਹੜਾ ਨਾ ਇੱਥੇ ਪੜ੍ਹਿਆ, ਨਾ ਇੱਥੇ ਖੇਡਿਆ, ਨਾ ਇੱਥੇ ਜੰਮਿਆ।
ਸੋ ਜਦੋਂ ਲੋਕਾਂ ਨੂੰ ਕੋਈ ਕੰਮ ਪਊਗਾ, ਕੀ ਉਹ 160 ਕਿਲੋਮੀਟਰ ਦੂਰ ਜਾਣਗੇ ਗੱਡੀਆਂ ਲੈ ਕੇ? ਫਿਰ ਉਹ ਕਹਿਣਗੇ ਫਲਾਣੇ ਨੂੰ ਨਾਲ ਲੈ ਕੇ ਆਓ, ਫਲਾਣੇ ਪ੍ਰਧਾਨ ਨੂੰ ਨਾਲ ਲੈ ਕੇ ਆਓ। ਸੋ ਭੈਣੋ, ਮੈਂ ਤੁਹਾਡਾ ਅਜਮਾਇਆ ਹੋਇਆ ਤੁਹਾਡਾ ਸੇਵਾਦਾਰ ਹਾਂ। ਤੁਸੀਂ ਜਾਣਦੇ ਆ ਮੈਂ ਇਮਾਨਦਾਰੀ ਨਾਲ ਕੰਮ ਕੀਤਾ। ਤੁਸੀਂ ਇਹ ਵੀ ਜਾਣਦੇ ਆ ਕਿ ਮੈਂ ਕਦੀ ਨਸ਼ਾ ਤਸਕਰਾਂ ਦੀ ਮਦਦ ਨਹੀਂ ਕੀਤੀ। ਮੈਂ ਕਦੀ ਨਹੀਂ ਕਿਹਾ ਵੀ ਇਹ ਨਸ਼ੇ ਵਾਲੇ ਨੂੰ ਛੱਡ ਦਿਓ, ਉਹ ਨਸ਼ਾ ਵੇਚੇ। ਪਰ ਤੁਹਾਡੇ ਕੋਲ ਸਾਰਾ ਖਾਤਾ ਹਰ ਬੰਦੇ ਦਾ। ਇਸ ਕਰਕੇ ਮੈਂ ਬੇਨਤੀ ਕਰਦਾ ਕਿ ਆਪਾਂ ਕੰਮ ਕਰਨੇ ਆ ਬਹੁਤ। ਆਦਮਪੁਰ ਪਿੱਛੇ ਰਹਿ ਪੈ ਗਿਆ, ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਅਸੀਂ ਰਲ ਕੇ ਸਾਰੇ ਕੰਮ ਕਰਾਂਗੇ। ਬੈਠੇ ਆ ਜੀਤ ਲਾਲ ਭੱਟੀ ਜੀ, ਬੈਠੇ ਆ ਸਾਰੀ ਲੀਡਰਸ਼ਿਪ, ਜਿੰਨੇ ਲੋਕਲ ਕੰਮ ਆ ਸਾਰੇ ਕਰਾਂਗੇ। ਤੁਸੀਂ ਦੇਖ ਲਓ, ਸਟੇਡੀਅਮ ਵੀ ਆਪਾਂ ਬਣਾਇਆ ਉਦੋਂ, ਬੱਚਿਆਂ ਲਈ ਬੈਡਮਿੰਟਨ ਦਾ ਇੰਡੋਰ ਸਟੇਡੀਅਮ ਆਪਾਂ ਬਣਾਇਆ। ਹੋਰ ਵੀ ਸਕੂਲ ਖੁਰਦਪੁਰ ਦਾ ਨਹਿਰ ਵਾਲਾ, ਉਹਨੂੰ ਵੱਡਿਆਂ ਵੀ ਆਪਾਂ ਕੀਤਾ। ਗਾਜੀਪੁਰ ਵਾਲਾ ਸਕੂਲ ਦੇਖ ਲਓ ਕਿੱਦਾਂ ਦਾ, ਬਾਅਦ ਵਿੱਚ ਭਾਵੇਂ ਬਾਹਰਲੀ ਕੰਧ ਬਣ ਗਈ, ਰੰਗ ਹੋ ਗਿਆ, ਲੇਕਿਨ ਅੰਦਰਲੇ ਸਾਰੇ ਕਮਰੇ ਮੈਂ ਬਣਾ ਕੇ ਗਿਆ। ਅੰਦਰਲੀਆਂ ਸਾਰੀਆਂ ਬਿਲਡਿੰਗਾਂ ਮੇਰੇ ਟਾਈਮ ਦੀਆਂ ਬਣੀਆਂ ਆ। ਤੋ ਇਸ ਕਰਕੇ ਆਪਾਂ ਕੰਮ ਕੀਤੇ ਆ। ਫਿਰ ਤੁਹਾਡੇ ਸਾਹਮਣੇ ਪਾਰਕ ਬਣਾਇਆ ਸੀ, ਉਹ ਪਾਰਕ ਦਾ ਅੱਜ ਹਾਲ ਦੇਖਿਆ ਜਾ ਕੇ? ਸੇਵਾ ਕੇਂਦਰ ਬਣਿਆ ਸੀ, ਸੇਵਾ ਕੇਂਦਰ ਬੰਦ ਪਿਆ ਦੇਖਿਆ? ਸੋ ਭਰਾਵੋ, ਇਹ ਸਾਰੇ ਕੰਮ ਆਪਾਂ ਕਰਾਵਾਂਗੇ ਰਲ ਮਿਲ ਕੇ।